ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਜੋ ਪਕੌੜੇ ਖਾਈਏ।
ਹਾਂ, ਗਰਮਾ ਗਰਮ।
ਪਤਾ ਦੀਦੀ ਦੀ ਅੱਜ ਨਾ ਭੈਣ ਆਈ ਸੀ, ਛੋਟੀ ਸਿਸਟਰ, ਬੇਟਾ ਲੈ ਕੇ। ਅਸੀਂ ਵੀਡੀਓ ਬਣਾ ਕੇ ਭੱਜ ਚੱਲੇ ਸੀ, ਫਿਰ ਉਹਨੇ ਸਾਨੂੰ ਘੇਰ ਹੀ ਲਿਆ। ਆਂਹਦੀ ਨਾਲੇ ਬਣਾਓ ਤੇ ਨਾਲੇ ਖਾਓ।
ਤੇ ਪਕੌੜੇ ਪਰ ਜੋ ਮਰਜ਼ੀ ਹੈ ਨਾ, ਪਕੌੜੇ ਬੜੇ ਸਵਾਦ ਬਣੇ ਆ।
ਆਹੋ, ਪਕੌੜੇ ਹੁਣ ਤਾਂ ਸਵਾਦ ਨਾ ਲੱਗਣ।
ਹਾਂ, ਬਹੁਤ ਜ਼ਿਆਦਾ। ਤੇ
ਪਰ ਦੀਦੀ ਨੂੰ ਕੋਈ ਪਤਾ ਨਹੀਂ, ਪਰੌਣੇ ਖਾਣ ਨਾ ਖਾਣ। ਮਨੀ ਨੇ ਤੇ ਅਮਰਤ ਨੇ ਪੂਰਾ ਰੱਜ ਲਿਆ।
ਅਸੀਂ ਡੇਢ ਕੁ ਖਾਈ ਦਾ।
ਨਹੀਂ ਤੇ ਖਾਣ ਵਾਲੀ ਚੀਜ਼ ਉਹਨਾਂ ਖਾਣੀ ਤਾਂ ਹੈਗੀ ਆ।
ਆਹੋ। ਅਸੀਂ ਬਾਹਰ ਖਾਈ ਜਾਂਦੇ ਆਪਣੇ ਪਕੌੜੇ, ਇੱਕ ਇੱਕ ਦੋ ਦੋ ਖਾਈ ਜਾਂਦੇ ਆ।
ਹੌਲੀ ਹੌਲੀ ਮੂੰਹ ਮਾਰੀ ਜਾਣ ਡਏ ਆ।
ਆਹੋ।
ਆਹੋ।
ਇਹ ਤਾਂ ਖਾਣ ਵਾਲੀ ਚੀਜ਼ ਅਸੀਂ ਖਾਣੀ ਖਾਣੀ ਹੈ, ਜ਼ਰੂਰੀ ਹੈ ਬਈ। ਕੋਈ ਸਬਰ ਨਹੀਂ ਹੁੰਦਾ ਨਾ ਵੇਖ ਕੇ ਹੁਣ।
ਉੱਤੇ ਬਣਾਈ ਹੈ ਗੈਸ ਤੇ, ਤੇ ਗੈਸ ਤੇ ਨਹੀਂ ਆਪਾਂ ਪਕੌੜੇ ਕੱਢ ਸਕਦੇ।
ਕਦੀ ਵੀ ਨਹੀਂ ਬਣਨੇ ਇਹ।
ਪਾਲਕ ਵਾਲੇ ਵੈਸੇ ਹੀ ਨਾ ਟਾਈਮ ਜ਼ਿਆਦਾ ਲੈਂਦੇ। ਤੇ ਪਾਲਕ ਵਾਲੇ
ਲੂਣ ਚੈੱਕ ਕਰ ਲੈ।
ਪਹਿਲਾਂ ਇੱਕ ਹੀ ਪਾਵਾਂ ਫਿਰ? ਹਾਂ। ਟੱਬ ਓਤਰਾਂ ਸਾਡੇ ਗਾੜੀ ਏਡਾ ਵੱਡਾ ਪਿਆ, ਪਤਾ ਨਹੀਂ ਕਿੰਨੇ ਕੁ ਕੱਢੇ।
ਕੱਢੇ ਆ ਕਿ ਬਥੇਰੇ ਕੱਢੇ ਆ ਕਿ। ਬਸ ਕਰ।
ਆਂਟੀ ਬੜਾ ਨਈਏ ਤੇ ਦੇਲਾ ਮਾਰਦੇ ਹੁੰਦੇ, ਪਰ ਆਂਟੀ ਅੱਜ ਗੱਲਾਂ ਨਹੀਂ ਕਰਨ ਡਈ। ਚਾਚੀ ਨੂੰ ਵਾਹਵਾ ਗੱਲਾਂ।
ਚਾਚੀ ਦਾ ਭੈਣ ਜੀ।
ਮੈਂ ਕਿਹਾ ਚਾਚੀ ਨੂੰ
ਮੇਰੀ ਭੈਣ ਜੀ ਚਲ ਗਈ ਅੰਦਰ।
ਭੈਣ ਜੀ, ਭੈਣ ਜੀ ਕਿੱਥੇ ਆ ਭੈਣ ਜੀ?
ਭੈਣ ਜੀ।
ਅੱਜ ਨਾ
ਵੀਡੀਓ 'ਚ ਬੜਾ ਮਜ਼ਾ ਆਇਆ।
ਤੈਨੂੰ ਦੱਸਦੇ ਆ, ਅੱਜ ਏਦਾਂ ਆ ਵੀ ਚਾਚੀ ਦਾ ਤੇ ਮੰਮੀ ਦਾ ਸੀਨ ਸੀ ਦੋਵਾਂ ਦਾ, ਤੇ ਇਹਨਾਂ ਦੋਵਾਂ ਨੇ ਸੀਨ ਕੀਤਾ ਬਹਿ ਕੇ, ਤੇ ਵੀਡੀਓ ਦੇ ਵਿੱਚ ਇਹ ਕੁੜਮਣੀਆਂ ਦੋਵੇਂ। ਚਲੋ ਬੰਦਾ ਇੱਕ ਵਾਰੀ ਕਹਿ ਦਿੰਦਾ ਵੀ ਭੈਣ ਜੀ, ਵੀ ਕੋਈ ਗੱਲ ਨਹੀਂ ਆ, ਵੀ ਆਹ ਗੱਲ ਏਦਾਂ ਹੈਗੀ ਆ।
ਵੀ ਭੈਣ ਜੀ, ਇਹ ਵਿਚਾਰੀ ਸਿਰ ਨਹੀਂ ਚੁੱਕਣ ਡਈ, ਕੋਈ ਖਾਣ ਪੀਣ ਡਈ। ਉਹ ਆਖੇ, ਚਲੋ ਕੋਈ ਨਹੀਂ, ਮੈਂ ਸਮਝਾਉਣੀ ਆ, ਤੁਸੀਂ ਫਿਕਰ ਕਿਉਂ ਕਰਦੇ? ਉਹ ਗਾੜੀਓਂ ਆਖੇ
ਉਹ ਮਤਲਬ ਹਰ ਗੱਲ ਏਦਾਂ ਕਰਨ ਜਿੱਦਾਂ ਨਾ ਕਵੀਸ਼ਰੀ ਜੱਥਾ ਲੱਗਾ ਹੁੰਦਾ ਵੀ ਹੈ, ਇਹ ਕਰਕੇ ਹੇਕ ਲਾ ਕੇ ਪੂਰਾ ਮਗਰ ਇੱਕ ਦੂਜੇ ਨਾਲ ਖਿੱਚ ਕੇ ਰੱਖਦਾ। ਉਹ ਅਗਰ ਉਹ ਕਹਵੇ, "ਭੈਣ ਜੀ," ਪੂਰੀ ਗੱਲ ਨਿਬੜੀ, ਮਗਰੇ ਫਿਰ "ਭੈਣ ਜੀ," ਆਹ ਗੱਲ ਫਿਰ ਨਿਬੜੀ, "ਭੈਣ ਜੀ, ਭੈਣ ਜੀ, ਭੈਣ ਜੀ" ਹੋਈ ਫਿਰ।
ਭੈਣ ਜੀ ਤੋਂ ਨਹੀਂ ਥੱਲੇ ਉਤਰੀਆਂ, ਜੋ ਮਰਜ਼ੀ ਹੋਇਆ।
ਜਿੰਨਾ ਚਿਰ ਚੱਲਿਆ ਨਾ ਵੀਡੀਓ ਬਣੀ ਆ, ਭੈਣ ਜੀ ਥੱਲੇ ਨਹੀਂ ਉਤਰੀਆਂ।
ਭਾਵੇਂ ਭੈਣ ਜੀ ਕਹਿ ਜੋ ਮਰਜ਼ੀ ਕੀਤਾ, ਵੇਖੀਂ ਤੁਹਾਡੀ ਵੀਡੀਓ ਚੜ੍ਹਦੀ ਕਿੱਦਾਂ, ਤੂੰ ਫਿਕਰ ਨਾ ਕਰ।
ਨਹੀਂ, ਉਹ ਤੇ ਚੜ੍ਹੂਗੀ।
ਵੇਖੀਂ ਕਿੱਦਾਂ ਨੇਰੀਆਂ ਲਿਆਉਂਦੀ ਹੈ।
ਭਾਜੀ, ਆ ਲਓ ਚਾਹ।
ਲਓ ਭੈਣ ਜੀ, ਆ
ਇੱਥੇ ਆ ਗਈ ਆ।
ਹੋਰ ਤੁਸੀਂ ਪੀ ਲਓ, ਮੈਂ ਹੋਰ ਬਹੁਤ ਠੀਕ ਆ।
ਭੈਣ ਜੀ। ਸੈੱਟ ਵਾਂਗ ਹੋ ਗਿਆ ਕੰਮ?
ਸੈੱਟ ਹੋ ਗਿਆ, ਹੋ ਗਿਆ, ਹੋ ਗਿਆ। ਹੁਣ ਤੇ ਹੋ ਗਿਆ।
ਭਾਜੀ, ਆਹ ਪਕੌੜਾ ਖਾ ਕੇ ਵੇਖੋ, ਲੂਣ ਹੈਗਾ।
ਫਿਰ ਮੈਂ ਵਿੱਚ ਫੇਰ ਹੀ ਪਾਵਾਂ ਪੂਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ
ਸਾਰਿਆਂ ਨੂੰ।
ਸਾਰਿਆਂ ਨੂੰ।
ਦੀ ਦਾ ਅਸਲ ਵਿੱਚ ਆਇਆ ਭਣੇਵਾਂ।
ਭੈਣ ਭਣਵਈਆ ਆਏ ਆ।
ਭੈਣ ਭਣਵਈਆ ਆਏ ਆ।
ਛੋਟਾ ਜਿਹਾ ਬੇਬੀ ਲੈ ਕੇ ਆਏ
ਤੇ ਬੜਾ ਛੋਟਾ ਜਿਹਾ ਬੇਬੀ ਲੈ ਕੇ ਤੇ ਉਹਨਾਂ ਨਾਲ ਬੜਾ ਚਾਅ ਹੁੰਦਾ ਵਾ ਜਦੋਂ ਕੋਈ ਰਿਸ਼ਤੇਦਾਰ ਆਵੇ, ਹਰ ਬੰਦੇ ਨੂੰ ਚਾਅ ਹੁੰਦਾ ਵਾ, ਪਰ ਦੀਦੀ ਕੁਝ ਜ਼ਿਆਦਾ ਹੀ ਚਾਅ ਕਰਦੇ ਆ, ਸਾਰਿਆਂ ਦਾ ਚਾਅ ਕਰਦੇ ਆ ਨਾ।
ਚੁੰਨਾ ਮੁੰਨਾ ਆਇਆ।
ਉਹ ਸਾਰਿਆਂ ਦਾ, ਸਾਡਾ ਸਾਰਿਆਂ ਜਿੱਦਾਂ ਆਪਣੇ ਭੈਣ ਭਰਾਵਾਂ ਦਾ, ਉਦਾਂ ਹੀ ਸਾਡਾ ਕਰਦੇ ਸਾਰਿਆਂ ਦਾ।
ਹਾਂ, ਸਾਰਿਆਂ ਦਾ ਬੜਾ ਚਾਅ ਕਰਦੇ ਦੀਦੀ।
ਪਤਾ ਗੱਲ ਕੀ ਆ?
ਨਹੀਂ, ਆਪਾਂ ਭੈਣ ਭਰਾ ਨਹੀਂ ਗੇ, ਆਪਾਂ ਨੇ ਜਿੱਦਾਂ ਆਪਣੇ ਭੈਣ ਭਰਾਵਾਂ ਦਾ ਸਾਡਾ
ਆਪਣੇ ਆ।
ਭੈਣ ਭਰਾਵਾਂ ਨਾਲੋਂ ਜ਼ਿਆਦਾ ਪਿਆਰ ਵਾ ਜਿਹੜੇ ਅਸੀਂ ਰੋਜ਼ ਆਉਂਦੇ ਆ।
ਆਪਣਾ ਸਗੋਂ ਸਾਰਿਆਂ ਦਾ ਜ਼ਿਆਦਾ ਹੋ ਗਿਆ।
ਬਹੁਤ ਵਧੀਆ ਪਕਾਓ।
ਚਲੋ ਜੀ, ਸੁੱਟੋ।
ਆਪਣਾ ਸਾਰਿਆਂ ਦਾ ਜ਼ਿਆਦਾ ਹੋ ਗਿਆ। ਦੀਦੀ, ਆਂਟੀ, ਵੀਡੀਓ ਬਣਾਉਣਾ ਨਾ ਆਈਏ ਇੱਕ ਦਿਨ, ਤੇ ਉਦਣ ਸਾਰੀ ਐਵੇਂ ਹੋਏਗਾ।
ਉਹ ਛੇਤੀ ਕਰ ਲੋ।
ਕਿਉਂ, ਕੋਈ ਪ੍ਰੋਗਰਾਮ ਆ?
ਮੁੱਕ ਚੱਲੇ ਅੰਦਰੋਂ।
ਤੇ ਫੇਰ ਕੀ ਆ, ਲੈ ਜਾਓ।
ਲੈ ਜਾਓ।
ਫੜੋ, ਅਸੀਂ ਮੁੱਕਣ ਦੇਣ ਡਏ ਅੰਦਰੋਂ।
ਆ ਜਾਓ ਜੀ।
ਸਾਲੀ ਵਾਲਾ ਵੇ ਭੱਜਾ ਫਿਰ।
ਵਿਖਾ ਲਈਏ ਸਾਲੀ ਵੀ। ਫੜੋ, ਬਾਸੀ ਕਰੀ ਜਾਂਦੇ ਜੀ।
ਤੁਸੀਂ ਵੀ ਛਕੋ।
ਮੈਂ ਤਾਂ ਛਕਦਾ ਰਹਿਣਾ।
ਅਸੀਂ ਪਹਿਲੀ ਵਾਰ ਵੇਖੇ। ਅਸੀਂ ਪਹਿਲੀ ਵਾਰ ਵੇਖੇ, ਮੈਂ ਛਕ ਛੁਕ ਲਈਏ।
ਮੈਂ ਕਿਹਾ ਤੇਰੀ ਜਾਨ ਪਛਾਣ ਕਰਾਈਏ ਨਾ ਜੀ। ਬਲਜੀਤ ਕੌਰ ਦੀ ਸਾਲੀ ਭੈਣ ਹੈ।
ਸਾਲੀ ਤੁਹਾਡੀ, ਬਲਜੀਤ ਕੌਰ ਦੀ ਭੈਣ। ਪਕੌੜੇ ਆ ਗਿਆ।
ਆਹ ਨਿੱਕੀ ਕੁੜੀ ਆ। ਇਹ ਸਿੱਧੂ ਤੇ ਇੱਧਰ ਸੰਧੂ ਸਾਹਿਬ ਤੇ ਨਾਲ ਪਰੀ ਤੇ ਇਹਨਾਂ ਦਾ ਛੋਟਾ ਜਿਹਾ ਬੇਟਾ ਵਾ, ਜਿਹਨੂੰ ਅੱਜ ਇਹ ਆਏ ਆ ਫੇਰਾ ਪਾਉਣ ਲੈ ਕੇ, ਨਾਲੇ ਆਏ ਭਾਜੀ ਲੈ ਕੇ। ਤੇ ਹੁਣ ਤੁਹਾਨੂੰ ਭਾਜੀ ਵੀ ਵਿਖਾਲਦੇ ਆ ਕੀ ਲੈ ਕੇ ਆਏ ਆ। ਤੇ ਪਹਿਲਾਂ ਚਾਹ ਪਾਣੀ ਦਾ ਕੰਮ ਨਿਬੇੜ ਲਈਏ। ਤੇ ਵਿਖਾ ਲਓ ਜੀ ਬਲਜੀਤ ਕੌਰ ਕੀ ਡਈ ਕਰਨ। ਲਓ ਜੀ, ਮੁੰਡੇ ਦੀ ਮਾਸੀ ਆਈ ਆ ਭਾਜੀ ਲੈ ਕੇ ਅੱਜ।
ਆਹੋ, ਤੇ ਭਾਜੀ ਚਕਾਉਣੀ ਆ ਜੀਜੇ ਦੇ ਸਿਰ ਤੇ।
ਤੇ ਜੀਜੇ ਨੇ 500 ਵੀ ਰਖਾ ਲੈਣਾ ਹੌਲੀ ਜਿਹੇ ਨਾਲ।
500 ਦੇ ਦਾਂਗੇ, ਇਹ ਕਿਹੜੀ ਗੱਲ ਵਾ।
ਚੱਲ ਜੀਜਾ ਚੁੱਕ ਲਈ, ਜੀਜੇ ਨੂੰ ਕੀ ਆ।
ਹੈਲੋ ਗਾਇਸ। ਆ ਲੈ ਜਾ।
ਨਹੀਂ, ਐਡੀ ਖੇਚਲ ਕੀਤੀ ਤੂੰ।
ਤੇ ਖੇਚਲ ਮਸਾਂ ਮਸਾਂ ਕਿਤੇ ਦੇਣਾ ਆ ਤੇ ਦੇਣੀ ਨਹੀਂ?
ਹਾਂ।
ਪਤਾ ਲੱਗੇ ਮਾਸੀ ਮਾਸੜ ਨੂੰ ਭਣੇਵੇਂ ਦੀ ਆ, ਆਹ ਮਾਸੜ ਚੁੱਕੇ ਹਾਂ। ਭਾਜੀ।
ਭਾਜੀ।
ਹਾਂ ਨਾ।
ਤੇ ਅੱਜ
ਆ ਵੇਖ ਲਓ ਸਾਂਢੂ, ਇਹ ਵੀ ਮੇਰੇ ਤੋਂ ਲੰਮਾ ਜੀ। ਤੇ ਜਿਹੜਾ ਤੀਜੇ ਨੰਬਰ ਉਹ ਇਹਨੂੰ ਵੀ ਲੰਮਾ। ਕਿਉਂ ਪਰੂ?
ਭਾਜੀ, ਉਹ ਮੈਂ ਹੀ ਸਹੁਰਾ ਨਾਰਾਜ਼ ਕੀਤਾ।
ਆਹੋ, ਮੈਂ ਸ਼ਨੀ ਐਤਵਾਰ ਹੀ ਪੁੱਛਦਾ ਰਹਿ ਗਿਆ।
ਅੱਜ ਅਸੀਂ ਉੱਥੇ ਉਹਦੀ ਭਾਜੀ ਰੱਖਣ ਚੱਲੇ ਆ।
ਆ ਜੇ, ਆ ਬਹੁਤ ਸ਼ਰਾਰਤੀ ਬੱਚਾ। ਆਉਣ ਲੱਗੇ ਇੱਥੇ ਇੱਕ ਮੰਗਣ ਵਾਲੇ ਨੂੰ ਦੇ ਤਾ।
ਵੇਖ ਲਓ, ਬਲਜੀਤ ਇਹਨਾਂ ਸਾਰੀਆਂ ਭੈਣਾਂ ਨਾਲੋਂ ਲੰਮੀ ਆ।
ਹਾਂ।
ਤੇ ਮੈਂ ਥੋੜਾ ਜਿਹਾ ਮਧਰਾ।
ਤੇ ਭੈਣਾਂ ਮਧਰੀਆਂ ਤੇ ਪ੍ਰਾਹੁਣੇ ਲੰਮੇ। ਮਧਰੀਆਂ ਤੇ ਪ੍ਰਾਹੁਣੇ ਲੰਮੇ।
ਪ੍ਰਾਹੁਣੇ ਲੰਮੇ ਇਹਨਾਂ ਦੇ। ਹੁਣ ਭਾਜੀ ਦੇ ਕਰਾਓ ਦਰਸ਼ਨ।
ਬੱਲੇ ਬੱਲੇ, ਸੀਲ ਪੈਕ।
ਹਾਂਜੀ।
ਮੋਤੀਚੂਰ ਦੇ ਲੱਡੂ ਆ ਗਏ ਨੇ।
ਮੋਤੀਚੂਰ ਦੇ ਨਹੀਂ ਆ, ਬੂੰਦੀ ਦੇ ਆ।
ਬੂੰਦੀ ਦੇ।
ਆਹ ਵੇਖੋ।
ਤੇ ਇਹਨਾਂ ਘਰ ਹੋਇਆ ਸੀ ਬੇਟਾ, ਅੱਗੇ ਅਸੀਂ ਵਲੌਗ ਪਾਇਆ ਸੀ ਇੱਕ, ਹਨਾ ਬਲਜੀਤ?
ਹਾਂ, ਪ੍ਰੋਗਰਾਮ ਦਾ ਨਹੀਂ ਪਰ ਪਾਇਆ।
ਪ੍ਰੋਗਰਾਮ ਤਾਂ ਅਸੀਂ ਨਹੀਂ ਪਾਇਆ।
ਪ੍ਰੋਗਰਾਮ ਕੀਤਾ ਸੀ ਇਹਨਾਂ ਨੇ।
ਤੇ ਹੁਣ ਆਏ ਆ ਭਾਜੀ
ਅਸੀਂ ਆਪਣਾ ਇੰਜੋਇਮੈਂਟ ਕਰਨ ਗਏ ਸੀ, ਫਿਰ ਵੀਡੀਓ ਸਾਡੇ ਕੋਲ ਬਣੀ ਨਹੀਂ। ਉਹ ਸੰਤਰਾ ਮੈਨੂੰ ਪਤਾ ਨਾ ਉਦਾਂ ਨਹੀਂ।
ਆ ਜੀ ਜਸਜੀਤ ਸਿੰਘ।
ਕਿੱਦਾਂ ਹੋਇਆ ਸੀ ਧੀਮਾਨ?
ਇਹਦਾ ਹੋਇਆ ਸੀ ਧੀਮਾਨ ਤੇ ਹੁਣ ਆਏ ਆ ਭਾਜੀ ਲੈ ਕੇ। ਤੇ ਬਹੁਤ ਹੀ ਕਿਊਟ ਤੇ ਸੋਹਣਾ ਜਿਹਾ ਮੇਰੇ ਵਰਗਾ। ਬੜਾ ਕਿੰਨਾ ਨਾਲ ਲੱਗਾ ਈ ਉਹ। ਮਸਤ ਹੋਇਆ ਵੇਖ ਲੈ।
ਗੋਗੜੀ, ਏ ਗੋਗੜੀ।
ਆ ਰਵਾਤਾ ਹੀ ਹੁੰਦੀ ਨੇ। ਵੇਖਿਆ, ਹੁੰਦੀ ਨੇ ਰਵਾ ਦਿੱਤਾ ਈ। ਹੈਲੋ ਜੱਸ, ਓਏ ਜੱਸ ਆਇਆ। ਜੱਸ ਕਿੱਥੇ ਆ? ਹੈਲੋ। ਓਏ ਟੋਕਰੀ।